ਕੋਈ ਇੱਕ ਮੈਸੇਜ ਦੇ ਦਿਓ।
ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਦੱਸ ਦਿਓ।
ਮੈਂ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ ਪੇਸ਼ੇ ਤੋਂ, ਕਾਰੋਬਾਰ ਤੋਂ ਇੱਕ ਢਾਬਾ ਚਲਾ ਰਿਹਾ ਹੈ। ਇੱਕ ਸ਼ਰਮਾ ਵੈਸ਼ਨੋ ਢਾਬਾ ਨਾਂ ਤੇ ਹੈ, ਇੱਕ BK dhaba Batala road ਤੇ ਹੈ। ਸੋ ਇਸ ਦੇ ਨਾਲ ਨਾਲ ਮੈਂ ਇੱਕ ਨਸ਼ਾ ਵਿਰੋਧੀ ਸੰਸਥਾ ਚਲਾ ਰਿਹਾ ਤੇ ਇੱਕ ਐਥਲੀਟ ਐਂਡ ਐਥਲੈਟਿਕ, ਜਿਸ ਦਾ ਪ੍ਰੈਜ਼ੀਡੈਂਟ ਹਾਂ ਮੈਂ। ਮੇਰੇ ਕੋਲ ਕੋਚ ਸਾਹਿਬ ਨੇ, ਨਾਲ ਜਿੰਨੇ ਮੁੰਡੇ ਨੇ ਉਹ ਖੜ੍ਹੇ ਨੇ, ਭਗਵਾਨ ਦਾਸ ਜੀ। ਸੋ ਮੈਂ ਪਹਿਲੋਂ ਤੇ ਤੁਹਾਡੇ ਸਾਰੇ ਪੱਤਰਕਾਰਾਂ ਦਾ ਮੈਂ ਧੰਨਵਾਦ ਕਰਾਂਗਾ, ਜੋ ਕਿ ਸਾਡੀ ਆਵਾਜ਼ ਨੂੰ ਲੋਕਾਂ ਤੱਕ ਤੇ ਸਰਕਾਰ ਤੱਕ ਪਹੁੰਚਾਉਂਦੇ ਨੇ। ਤੇ ਜਿਹੜਾ ਖਾਸ ਅੱਜ ਤਿਉਹਾਰ ਤੁਸੀਂ ਦੇਖਿਆ ਵੀ ਦੀਵਾਲੀ ਆ ਰਹੀ ਹੈ, ਅੱਜ ਛੋਟੀ ਦੀਵਾਲੀ ਹੈ, ਕੱਲ੍ਹ ਵੱਡੀ ਦੀਵਾਲੀ ਹੈ। ਇਸ ਦੇ ਨਾਲ ਭਈਆ ਦੂਜ ਵੀ ਹੈ, ਬੰਦੀ ਛੋੜ ਪੰਜਾਬ ਦੀ ਵੀ ਹੈ, ਜਿੱਦਣ ਬੰਦੀਆਂ ਨੂੰ ਛੁਡਾਇਆ ਗਿਆ ਸੀ। ਸੋ ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਸ਼ੁਭ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ, ਤਾਂ ਕਿ ਨੌਜਵਾਨ ਪੀੜ੍ਹੀ ਜਿਹੜੀ ਕਿ ਸਾਡੀ ਬਾਗਡੋਰ ਉਹਨਾਂ ਦੇ ਹੱਥ ਵਿੱਚ ਹੈ, ਉਹਨਾਂ ਨੂੰ ਵੀ ਖਾਸ ਕਰ ਮੈਂ ਵਧਾਈ ਦੇਣਾ ਚਾਹੁੰਦਾ, ਤਾਂ ਕਿ ਨੌਜਵਾਨ ਪੀੜ੍ਹੀ ਦੇਸ਼ ਨੂੰ ਸੁਰੱਖਿਅਤ ਰੱਖਣ ਵਾਸਤੇ ਇੱਕ ਨਸ਼ਾ ਛੱਡ ਕੇ ਦੇਸ਼ ਦੀ ਸੇਵਾ ਵਾਸਤੇ ਆਪਣਾ ਯੋਗਦਾਨ ਦੇਣ। ਸੋ ਮੈਂ ਦੀਵਾਲੀ ਦੀ ਵਧਾਈ ਤਾਂ ਹੈ ਹੀ ਹੈ, ਔਰ ਸਾਰੇ ਹੀ ਜਾਣਦੇ ਨੇ ਕਿ ਦੀਵਾਲੀ ਜਿਹੜੀ ਹੈ ਦੁਸਹਿਰੇ ਤੋਂ ਬਾਅਦ ਆਉਂਦੀ ਹੈ, ਕਿਉਂਕਿ ਰਾਮਚੰਦਰ ਜੀ ਨੇ 14 ਵਰਸ ਰਾਖਸ਼ਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਆਪਣਾ ਸਮੇਂ ਲਗਾਇਆ, ਕਿਉਂਕਿ ਜਿੰਨੀਆਂ ਵੀ ਸ਼ਕਤੀਆਂ ਜਿਹੜੀਆਂ ਸੀ ਉਹਨਾਂ ਨੇ ਹੀ ਇਹਨਾਂ ਰਾਖਸ਼ ਬੁੱਧੀ ਵਾਲਿਆਂ ਨੂੰ ਪ੍ਰਦਾਨ ਕੀਤੀਆਂ ਸੀ ਤੇ ਲੋਕਾਂ ਦੇ ਉੱਤੇ ਮੁਸ਼ਕਲਾਂ ਖੜ੍ਹੀਆਂ ਕੀਤੀਆਂ ਤੇ ਜਿਹੜੇ ਸਾਡੇ ਦੇਵਤਾ ਲੋਕ ਸੀ ਉਹਨਾਂ ਨੂੰ ਯੱਗ ਨਹੀਂ ਸੀ ਕਰਨ ਦਿੰਦੇ। ਸੋ ਉਹਨਾਂ ਵਾਸਤੇ ਹੀ ਭਗਵਾਨ ਰਾਮਚੰਦਰ ਜੀ ਨੂੰ ਜਨਮ ਲੈਣਾ ਪਿਆ, ਮ੍ਰਿਤੂ ਲੋਕ 'ਚ ਆਉਣਾ ਪਿਆ। 14 ਵਰਸ ਬੀਤਣ ਤੋਂ ਬਾਅਦ ਰਾਵਣ ਵਧ ਹੋਇਆ, ਦੁਸ਼ਟਾਂ ਦਾ ਨਾਸ਼ ਹੋਇਆ। ਉਸ ਤੋਂ ਬਾਅਦ ਦੀਵਾਲੀ ਜਿਹੜੀ ਹੈ ਖੁਸ਼ੀ-ਖੁਸ਼ੀ ਨਾਲ ਮਨਾਉਣ ਦਾ ਇੱਕ ਟਾਈਮ ਰੱਖਿਆ ਗਿਆ, ਜੋ ਅੱਜ ਲੋਕ ਕਈ ਸਾਲਾਂ ਤੋਂ ਦੀਵਾਲੀ ਮਨਾ ਰਹੇ ਨੇ ਔਰ ਇਸ ਖੁਸ਼ੀਆਂ ਦਾ ਤਿਉਹਾਰ ਜਿਹੜਾ ਲਗਾਤਾਰ ਆਉਂਦਾ।
ਹੁਣ ਆਪਾਂ ਗੱਲ ਕਰਦੇ ਹਾਂ ਪਟਾਕਿਆਂ ਦੀ, ਵੀ ਜਿਹੜੀ ਪਟਾਕਾ ਹੈ, ਇਹ ਕਈ ਤਰ੍ਹਾਂ ਦਾ ਮਾਰਕੀਟ 'ਚ ਹੈ, ਜਿਹੜਾ ਵਿਸਫੋਟਕ ਹੈ, ਜਿਹੜਾ ਕਿ ਦੀਵਾਲੀ ਤੋਂ ਬਾਅਦ ਅਸੀਂ ਦੀਵਾਲੀ ਨੂੰ ਚਲਾਉਂਦੇ ਹਾਂ ਤੇ ਉਸ ਤੋਂ ਬਾਅਦ ਕਈ ਨੁਕਸਾਨ ਦੇਖੇ ਗਏ। ਕਈ ਬੱਚੇ ਝੁਲਸ ਜਾਂਦੇ ਨੇ ਔਰ ਕਈ ਘਰਾਂ ਨੂੰ ਅੱਗ ਲੱਗ ਜਾਂਦੀ ਹੈ, ਸ਼ਹਿਰ ਦੇ ਵਿੱਚ ਅੱਗ ਲੱਗ ਜਾਂਦੀ ਹੈ। ਸੋ ਸਰਕਾਰ ਨੇ ਵੀ ਅੱਛਾ ਉਪਰਾਲਾ ਕਈ ਸਾਲਾਂ ਤੋਂ ਕੀਤਾ ਹੈ ਕਿ ਇੱਕ ਪਟਾਕਾ ਮਾਰਕੀਟ ਵੱਖਰੀ ਬਣਾਤੀ ਹੈ ਕਿ ਜਿੰਨਾ ਵੀ ਕਿਸੇ ਨਾਲ ਨੁਕਸਾਨ ਨਾ ਹੋਵੇ, ਸ਼ਹਿਰ ਦਾ ਨੁਕਸਾਨ ਨਾ ਹੋਵੇ। ਇਸੇ ਤਰ੍ਹਾਂ ਹੀ ਅਸੀਂ ਲੋਕ ਵੀ ਮੰਨ ਲਓ ਦੀਵਾਲੀ ਖੁਸ਼ੀਆਂ ਨਾਲ ਮਨਾਈਏ, ਪਰ ਸਾਨੂੰ ਚਾਹੀਦਾ ਕਿ ਖੁੱਲ੍ਹੀ ਜਗ੍ਹਾ ਦੇ ਵਿੱਚ ਪਟਾਕੇ ਵਗੈਰਾ ਵਜਾਏ ਜਾਣ, ਬੱਚਿਆਂ ਨੂੰ ਪਟਾਕੇ ਤੋਂ ਦੂਰ ਰੱਖਿਆ ਜਾਵੇ, ਸ਼ਹਿਰ ਦਾ ਕੋਈ ਨੁਕਸਾਨ ਨਾ ਹੋਵੇ। ਸ਼ਹਿਰ ਦਾ ਨੁਕਸਾਨ ਤੁਹਾਡਾ ਆਪਣਾ ਨੁਕਸਾਨ ਹੈ। ਤੋ ਹਰ ਤਰ੍ਹਾਂ ਦਾ ਬਚਾਓ ਕਰਕੇ ਹੀ ਪਟਾਕਾ ਚਲਾਉਣ ਔਰ ਜਿਹੜੇ ਨੌਜਵਾਨ ਪੀੜ੍ਹੀ ਹੈ, ਨਸ਼ਾ ਰਹਿਤ ਰਹਿ ਕੇ ਦੇਸ਼ ਦੀ ਸੇਵਾ ਕਰਨ, ਕਿਉਂਕਿ ਦੇਸ਼ ਦਾ ਜਿਹੜਾ ਭਾਰ ਹੈ ਉਹ ਸਾਰੀ ਨੌਜਵਾਨ ਪੀੜ੍ਹੀ ਦੇ ਉੱਤੇ ਹੈ ਕਿ ਅੱਜ ਨੌਜਵਾਨ ਪੀੜ੍ਹੀ ਵੀ ਬਾਹਰ ਜਾ ਰਹੀ ਹੈ, ਤਾਂ ਉਹਨਾਂ ਨੂੰ ਆਪਣੀ ਦੇਸ਼ ਦੀ ਸੁਰੱਖਿਆ ਔਰ ਦੇਸ਼ ਦਾ ਧਿਆਨ ਰੱਖਣ ਵਾਸਤੇ ਉਹਨਾਂ ਨੂੰ ਵੱਧ ਚੜ੍ਹ ਕੇ ਆਪਣਾ ਭਾਗ ਲੈਣਾ ਚਾਹੀਦਾ, ਰਾਜਨੀਤਿਕ 'ਤੇ ਵੀ ਆਉਣਾ ਚਾਹੀਦਾ, ਪਿਛਲੇ ਲੋਕਾਂ ਨੂੰ ਥੋੜ੍ਹਾ ਆਰਾਮ ਦੇਣਾ ਚਾਹੀਦਾ ਅਤੇ ਅਗਲੀ ਜਿਹੜੀ ਯੁਵਾ ਪੀੜ੍ਹੀ ਹੈ ਰਾਜਨੀਤੀ ਵਿੱਚ ਆ ਕੇ ਸਮਾਜ ਦੀ ਸੇਵਾ ਕਰਨ। ਔਰ
ਗੱਲ ਕਰੀਏ ਪਟਾਕਾ ਮਾਰਕੀਟ ਦੀ ਵਿਕਰੀ ਵਿੱਚ ਵਿਕ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਟਾਕਾ ਮਾਰਕੀਟ ਦੇ ਵਿੱਚੋਂ ਤਾਂ ਸਭ ਨੂੰ ਅਧਿਕਾਰ ਹੈ ਪਟਾਕੇ ਲੈਣ ਦਾ, ਹੈ ਨਾ?
ਜੀ।
ਕੋਈ ਕਿਸੇ ਵਾਸਤੇ ਲਾਇਸੈਂਸ ਤੇ ਜਾਰੀ ਕੀਤਾ ਨਹੀਂ ਵੀ ਤੂੰ ਲੈ ਸਕਦਾ ਪਟਾਕਾ, ਲਾਇਸੈਂਸ ਤਾਂ ਉਹਨਾਂ ਨੂੰ ਜਾਰੀ ਕੀਤਾ।
ਬਿਲਕੁਲ। ਜੀ ਜੀ ਜੀ।
ਉੱਥੋਂ ਲੈ ਕੇ ਲੋਕ ਹੋਲਸੇਲ ਜਿਹੜਾ ਪਟਾਕਾ ਲੈ ਕੇ ਉਹ ਲੋਕਾਂ ਦੇ ਵਿੱਚ ਛੋਟੇ ਮੋਟੇ ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਵਜਾਉਂਦੇ ਨੇ।
ਹੂੰ। ਜੀ।
ਇਹਨੂੰ ਸਰਕਾਰ ਕੰਟਰੋਲ ਮੇਰੇ ਖਿਆਲ ਨਹੀਂ ਕਰ ਸਕਦੀ, ਕਿਉਂਕਿ ਐਡੇ ਵੱਡੇ ਹਜੂਮ ਨੂੰ ਰੋਕਣਾ ਜਿਹੜਾ ਉਹਨਾਂ ਦੇ ਵੱਸ ਦੀ ਗੱਲ ਨਹੀਂ, ਤਾਂ ਉਹ ਗਲਤ ਹੀ ਹੈ ਮੇਰੇ ਹਿਸਾਬ ਨਾਲ ਤਾਂ,
ਜੀ।
ਇਹ
ਕਿਉਂ ਜਿੱਥੇ ਸਾਰੀ ਦੁਨੀਆ ਚਲਾ ਰਹੀ ਹੈ ਉੱਥੇ ਆਪਾਂ ਕਿੰਨਾ ਕੁ ਰੋਕ ਸਕਦੇ ਕਿਸੇ ਨੂੰ। ਹਾਂਜੀ,
ਇਹਦੇ ਵਿੱਚ ਜਿਹੜਾ ਹੈਗਾ ਵਾ ਕਿ ਜਿਹੜੇ ਛੋਟੇ ਲੋਕ ਜਿਹੜੇ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਆਪਣੀ ਸੇਫਟੀ ਤੋਂ? ਕਈਆਂ ਨੇ ਟੈਂਟ ਨਹੀਂ ਲਗਾਇਆ ਉੱਪਰ ਜਾਂ ਕੁਛ ਨਹੀਂ ਲਗਾਇਆ।
ਹਾਂ ਬਿਲਕੁਲ, ਤੁਸੀਂ ਇਹ ਗੱਲ ਕਹੀ ਹੈ, ਬਹੁਤ ਹੀ ਵਧੀਆ ਗੱਲ ਕਹੀ ਹੈ। ਜਿੱਥੇ ਵੀ ਕੋਈ ਅਗਰ ਪਟਾਕਾ ਵੇਚਦਾ, ਛੋਟਾ ਮੋਟਾ ਛੁਰੀਆਂ ਵਗੈਰਾ ਜੋ ਵੀ ਵੇਚਦਾ, ਉਹਨੂੰ ਲਾਗੇ ਆਪਣੇ ਦੋ ਚਾਰ ਬਾਲਟੀ, ਦੋ ਕੁ ਬਾਲਟੀਆਂ ਪਾਣੀ ਦੀਆਂ ਜਾਂ ਰੇਤ ਰੱਖਣੇ ਚਾਹੀਦੇ ਆ, ਤਾਂ ਕਿ ਜੇ ਕੋਈ ਇਸ ਤਰ੍ਹਾਂ ਦੀ ਕੋਈ ਦੁਰਘਟਨਾ ਹੋਣ ਲੱਗੇ ਤੇ ਆਪਣੇ ਬਚਾਅ ਵਾਸਤੇ ਦੋ ਕੁ ਬਾਲਟੀ ਪਾਣੀ ਦੀ।
ਜੀ। ਜੀ। ਜੀ।
ਅਸੀਂ ਆਪ ਵੀ ਖੁਦ ਆਪ ਹੀ ਜਦੋਂ ਘਰ ਵੀ ਵਜਾਉਂਦੇ ਹਾਂ ਤੇ ਲਾਗੇ ਬਾਲਟੀ ਜ਼ਰੂਰ ਰੱਖਦੇ, ਤਾਂ ਕਿ ਸਕੂਟਰ ਆਦਿ ਨੂੰ, ਕਾਰ ਆਦਿ ਨੂੰ ਅੱਗ ਨਾ ਫੜ ਸਕੇ।
ਬਿਲਕੁਲ।
ਲਾਸਟ ਵਿੱਚ ਇੱਕ ਵਾਰੀ ਫਿਰ ਕਹਿ ਦਿਓ, ਇੱਕ ਵਾਰੀ ਫਿਰ ਮੇਰੇ ਵੱਲੋਂ ਤੇ ਬੰਦੀ ਛੋੜ ਦਿਵਸ ਤੇ ਦੀਵਾਲੀ।
ਹਾਂਜੀ, ਫਿਰ ਦੁਬਾਰਾ
ਕੋਈ ਨਹੀਂ ਫਿਰ ਕੀ ਆ, ਕੱਟ ਦਿਓ। ਹਾਂਜੀ ਹਾਂਜੀ, ਇੱਕ ਉੱਪਰ ਹਾਂਜੀ ਇੱਕ।
ਚਲੋ ਠੀਕ ਹੈ ਜੀ, ਮੈਂ ਦੁਬਾਰਾ ਜਿਹੜਾ ਹੈ ਤੁਹਾਨੂੰ ਫਿਰ ਅੰਮ੍ਰਿਤਸਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਭਗਵਾਨ ਦੀ ਜੀ ਵੱਲੋਂ ਔਰ ਆਪਣੇ ਵੱਲੋਂ ਇਸ ਦੀਵਾਲੀ ਦੀ, ਬੰਦੀ ਛੋੜ ਦੀ, ਭਈਆ ਦੂਜ ਦੀ ਸਾਰਿਆਂ ਦੀ ਮੈਂ ਵਧਾਈ ਦੇਣਾ ਔਰ ਲੰਬੀ ਉਮਰ ਕਰੇ ਔਰ ਅੱਛੇ ਖੁਸ਼ੀ ਖੁਸ਼ੀ ਨਾਲ ਇਹ ਦੀਵਾਲੀ ਦਾ ਮਨੋਰੰਜਨ ਕਰਨ। ਔਰ ਫਿਰ ਇੱਕ ਵਾਰੀ ਸਾਰਿਆਂ ਦਾ ਧੰਨਵਾਦ, ਪੱਤਰਕਾਰਾਂ ਦਾ ਧੰਨਵਾਦ।
Thank you so much.
Thank you.